ਅਤੇ ਹੁਣ ਖਬਰਾਂ ਵਿਸਥਾਰ ਨਾਲ। ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਅੰਮ੍ਰਿਤਸਰ ਬੰਦ ਦੀ ਕਾਲ ਨੂੰ ਅੰਮ੍ਰਿਤਸਰ ਦੇ ਕਪੜਾ ਵਪਾਰੀਆਂ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਕਟਰਾ ਜੈਮਲ ਸਿੰਘ ਮਾਰਕੀਟ ਵਿਖੇ ਪਾਕਿਸਤਾਨ ਅਤੇ ਅੱਤਵਾਦ ਦੇ ਪੁਤਲੇ ਫੂਕੇ ਗਏ। ਪੀਐਫ਼ ਐਚਆਰ ਨੈਸ਼ਨਲ ਵਪਾਰ ਮੰਡਲ ਦੇ ਚੀਫ ਡਾ ਚਰਨਜੀਤ ਸਿੰਘ ਚੇਤਨਪੁਰਾ, ਪੰਜਾਬ ਪ੍ਰਧਾਨ ਗਿੰਨੀ ਭਾਟੀਆ ਨੇ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਹੋਏ ਅੱਤਵਾਦੀ ਹਮਲੇ ਨੇ ਪੂਰੇ ਦੇਸ਼ ਦੀ ਜਨਤਾ ਦੇ ਹਿਰਦਿਆਂ ਨੂੰ ਵਲੂੰਦਰ ਕੇ ਰੱਖ ਦਿੱਤਾ ਹੈ। ਉਹਨਾਂ ਮੋਦੀ ਸਰਕਾਰ ਤੋਂ ਮੰਗ ਕੀਤੀ ਕਿ ਪਾਕਿਸਤਾਨ ਅਤੇ ਅੱਤਵਾਦ ਨੂੰ ਉਸੇ ਦੀ ਭਾਸ਼ਾ ਵਿੱਚ ਜਵਾਬ ਦਿੰਦੇ ਹੋਏ ਸਰਜੀਕਲ ਸਟ੍ਰਾਈਕ ਕੀਤੀ ਜਾਵੇ, ਤਾਂ ਜੋ ਕੋਈ ਵੀ ਅੱਤਵਾਦੀ ਭਾਰਤ ਦੇਸ਼ ਵੱਲ ਅੱਖ ਚੁੱਕ ਕੇ ਨਾ ਵੇਖ ਸਕੇ। ਇਸ ਮੌਕੇ ਪ੍ਰਧਾਨ ਨਰਿੰਦਰ ਸਿੰਘ ਰਤਨ, ਪ੍ਰਧਾਨ ਸ਼ੈਂਕੀ ਭਾਟੀਆ, ਪ੍ਰਧਾਨ ਵਿਪਿਨ ਮਹਾਜਨ, ਸੋਨੂ ਸ਼ਰਮਾ, ਪ੍ਰਵੇਸ਼ ਭਾਟੀਆ, ਸੁਰਿੰਦਰ ਕੁਮਾਰ, ਸਾਹਿਲ ਮਹਾਜਨ, ਰਾਜਨ ਨਰੂਲਾ, ਰਾਹੁਲ ਕੁਮਾਰ, ਸੁਨੀਲ ਕੁਮਾਰ ਸੋਨੂ, ਬੱਲੀ ਸਿੰਘ, ਅਜੇ ਕੁਮਾਰ, ਸੋਨੂ ਮਹਿਰਾ ਸਮੇਤ ਵਪਾਰੀ ਮੌਜੂਦ ਸਨ।
ਅੱਜ ਸਾਰੀ ਐਸੋਸੀਏਸ਼ਨ ਪੀਐਫਐਚਆਰ ਵਪਾਰ ਮੰਡਲ ਪੰਜਾਬ, ਅਸੀਂ ਸਾਰਿਆਂ ਵੱਲੋਂ ਅੰਮ੍ਰਿਤਸਰ ਸ਼ਹਿਰ ਨੂੰ ਪੂਰਾ ਪੂਰਨ ਤੌਰ ਤੇ ਬੰਦ ਰੱਖਿਆ ਗਿਆ, ਕਿਉਂਕਿ ਜੋ ਅੱਠ ਦਿਨ ਪਹਿਲਾਂ ਇੰਨੀ ਘਿਨੌਣੀ ਘਟਨਾ ਹੋਈ ਹੈ, ਉਹਦੇ ਵਿਰੁੱਧ ਅਸੀਂ ਅੱਜ ਪਾਕਿਸਤਾਨ ਦਾ ਪੁਤਲਾ ਵੀ ਸਾੜਿਆ। ਔਰ ਅਸੀਂ ਆਪਣੇ ਵੱਲੋਂ ਇਹ ਵੀ ਭਾਰਤ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਘਰ ਅੰਦਰ ਵੜ ਕੇ ਨੇ ਸਰਜੀਕਲ ਸਟ੍ਰਾਈਕ ਕਰੋ, ਤਾਂ ਕਿ ਗੋਲੀ ਦਾ ਜਵਾਬ ਗੋਲੀ ਨਾਲ ਹੀ ਬਣਦਾ। ਅੱਜ ਹਰ ਦੁਕਾਨਦਾਰ ਨੇ, ਭਾਵੇਂ ਉਹ ਰਿਟੇਲ ਦਾ ਭਾਵੇਂ ਹੋਲਸੇਲ ਦਾ, ਸਾਰਿਆਂ ਨੇ ਦੁਕਾਨਾਂ ਬੰਦ ਰੱਖੀਆਂ ਨੇ। ਕਿਸੇ ਨੇ ਇਹਦੇ ਕੋਈ ਮਤਲਬ ਕਿ ਹਰ ਬੰਦੇ ਨੇ ਆਪਣਾ ਰੋਸ਼ ਵਿਅਕਤ ਕੀਤਾ ਦੁਕਾਨਾਂ ਨੂੰ ਬੰਦ ਕਰਕੇ ਨੇ, ਕਿ ਜਿਸ ਤਰ੍ਹਾਂ ਉਹਨਾਂ ਲੋਕਾਂ ਨੇ ਇੰਨੀ ਘਿਨੌਣੀ ਘਟਨਾ ਕੀਤੀ ਹੈ, ਉਹਨਾਂ ਲੋਕਾਂ ਨੂੰ ਸਜ਼ਾ ਤੇ ਬਣਦੀ ਹੈ। ਉਹਨਾਂ ਨੂੰ ਲੱਭ ਕੇ ਇਹਨਾਂ ਨੂੰ, ਮੇਰੇ ਖਿਆਲ ਦੇ ਵਿੱਚ ਇਹਨਾਂ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਹੀ ਦੇਣਾ ਚਾਹੀਦਾ।
ਪਹਿਲਗਾਮ ਦੇ ਵਿੱਚ ਜੋ ਆਤੰਕਵਾਦੀ ਹਮਲਾ ਹੋਇਆ ਵਾ, ਇਹ ਬਹੁਤ ਦੁਖਦਾਈ ਆ। ਇਹ ਜੋ ਕੀਤਾ ਨਾ ਪਾਕਿਸਤਾਨ ਨੇ, ਬਹੁਤ ਮਾੜਾ ਕੀਤਾ ਵਾ। ਇਹ ਹੁਣ ਆਪਣੇ ਸਿਰ ਦੇ ਉੱਤੇ ਲੈ ਨਹੀਂ ਰਹੀ ਗੱਲ ਕਿ ਅਸੀਂ ਕੀਤਾ ਵਾ, ਪਰ ਜਨਮ ਸਥਾਨ ਤੇ ਉਹਨਾਂ ਦਾ ਇਹੀ ਹੈ ਨਾ ਆਤੰਕਵਾਦੀਆਂ ਦਾ, ਪਾਕਿਸਤਾਨ ਹੀ ਆ ਨਾ। ਇਹ ਮੰਨ ਕੇ ਰਾਜੀ ਨਹੀਂ ਆਉਂਦੇ।
ਤੁਹਾਡੀ ਡਿਮਾਂਡ ਕੀ ਹੈਗੀ ਕੇਂਦਰ ਸਰਕਾਰ?
ਸਾਡੀ ਭਾਰਤ ਸਰਕਾਰ ਤੋਂ ਇਹ ਡਿਮਾਂਡ ਹੈ, ਜੇ ਉਹਨਾਂ ਨੇ ਇਹ ਮਾੜਾ ਕਦਮ ਚੁੱਕਿਆ ਵਾ, ਭਾ- ਭਾਰਤ ਸਰਕਾਰ ਨੂੰ ਇਹੀ ਚਾਹੀਦਾ ਜੇ ਖੂਨ ਦੇ ਬਦਲਾ ਖੂਨ। ਇਹ ਸਾਰਾ ਸਾਡਾ ਟ- ਆਪਣਾ ਕੱਪੜਾ ਮਾਰਕੀਟ ਸਾਰਾ ਸ਼- ਸਮਝ ਜੋ ਅੰਮ੍ਰਿਤਸਰ ਸਾਰਾ ਸ਼ਹਿਰ ਹੀ ਬੰਦ ਆ ਅੱਜ।
ਤੁਹਾਡੇ ਐਸੋਸੀਏਸ਼ਨ। ਬੀਤੇ ਦਿਨੀ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਇੱਕ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਜਿਸ ਵਿੱਚ ਕਈ ਭਾਰਤੀਆਂ ਦੀਆਂ ਜਾਨਾਂ ਜਾਂਦੀਆਂ ਨੇ। ਇਸੇ ਰੋਸ ਵਜੋਂ ਅੰਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰ ਬੰਦ ਰਹੇ। ਤੁਹਾਨੂੰ ਤਸਵੀਰਾਂ ਇੱਕ ਵਾਰੀ ਮੈਂ ਸਾਂਝੀਆਂ ਕਰਨਾ ਚਾਹੁੰਦਾ। ਇਸ ਵੇਲੇ ਅਸੀਂ ਕਰਮੋ ਡਿਉੜੀ ਟਾਹਲੀ ਵਾਲੇ ਚੌਂਕ ਵਿੱਚ ਖੜ੍ਹੇ ਹਾਂ, ਜਿੱਥੇ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਕਿ ਬੰਦ ਹਨ। ਇਸੇ ਰੋਸ ਵਜੋਂ ਕਰਮੋ ਡਿਉੜੀ ਚੌਂਕ ਦੇ ਐਸੋਸੀਏਸ਼ਨ ਦੀਆਂ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ ਬੰਦ ਦਾ ਜਿੱਥੇ ਕੀਤਾ ਗਿਆ ਸੱਦਾ ਦਿੱਤਾ ਗਿਆ ਸੀ, ਉਹਨਾਂ ਵੱਲੋਂ ਖੁ- ਖੁਦ ਇਹ ਬਾਜ਼ਾਰ ਬੰਦ ਕੀਤੇ ਗਏ ਅਤੇ ਇਸ ਦੇ ਨਾਲ ਨਾਲ ਹੀ ਉਹਨਾਂ ਨੇ ਇਸ ਮੌਕੇ ਕੇਂਦਰ ਸਰਕਾਰ ਕੋਲੋਂ ਮੰਗ ਕੀਤੀ ਕਿ ਜਿਹੜੇ ਵੀ ਇਸ ਵਿੱਚ ਦੋਸ਼ੀ ਹਨ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Amritsar Fastway khabarnama ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।